ਮੇਰੇ ਕਿਸਾਨ ਭਰਾਵੋ, ਮਜ਼ਦੂਰ ਸਾਥੀਓ, ਸਾਡੀਆਂ ਮਾਵਾਂ ਭੈਣੋ, ਪਹਿਲਾਂ ਗੱਜ ਕੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ ਆਪਾਂ ਸਾਲ ਹੋ ਗਿਆ ਜਿਹੜਾ ਇਸ ਸੰਘਰਸ਼ ਦੇ ਵਿੱਚ, ਜਿਹੜੇ ਦਿਨ ਆਪਣੇ ਘੱਟ ਆ, ਉਹ ਆਪਾਂ ਤਿਆਰੀ ਦੇ ਵਿੱਚ ਲੱਗੇ ਹੋਏ ਸੀ। ਤਕਰੀਬਨ ਜਿਹੜੇ ਘੋਲ ਵਾਲੇ ਆ, ਉਹ ਤਾਂ ਆਪਾਂ ਤਕਰੀਬਨ ਸਾਲ ਤੋਂ ਉੱਤੇ ਹੀ ਹੋ ਗਿਆ। ਜਿਹੜੀ ਸਰਕਾਰ ਆ, ਜਦੋਂ ਆਪਾਂ ਤੇਰਾਂ ਤਰੀਕ ਨੂੰ ਫਰਵਰੀ ਨੂੰ ਇੱਥੇ ਆਏ ਸੀ ਤੇ ਜਿਹੜਾ ਰਵੱਈਆ ਸੀ ਉਹ ਤੁਸੀਂ ਦੇਖਿਆ ਸੀ, ਜਿਹੜਾ ਅੱਜ ਦਾ ਰਵੱਈਆ ਸਰਕਾਰ ਦਾ ਉਹ ਤੋਂ ਜ਼ਿਆਦੇ ਤਿੱਖਾ ਜਿਹੜਾ ਕੀਤਾ ਗਿਆ। ਮੈਂ ਵੈਸੇ ਹੀ ਆਪਦੇ ਦਿਮਾਗ ਦੇ ਨਾਲ ਇਹ ਸੋਚ ਕੇ ਗੱਲ ਕਰਦਾ ਹੁੰਨਾ ਵੀ ਆਪਾਂ ਤਕਰੀਬਨ ਮੋਗਾ ਜ਼ਿਲ੍ਹਾ ਇੱਥੇ ਬੈਠੇ ਆ, ਜਿਹੜਾ ਮੋਗੇ ਦੇ ਵਿੱਚ ਸ਼ੈਲੋ ਗੋਦਾਮ ਇਹਨਾਂ ਦਾ ਡਬਰੂ ਦੇ ਵਿੱਚ ਲੱਗਿਆ ਹੋਇਆ। ਤਕਰੀਬਨ ਮੈਨੂੰ ਲੱਗਦਾ ਵੀ ਜਿੰਨੇ ਵੀ ਆਪਾਂ ਸੰਘਰਸ਼ੀ ਬੰਦੇ ਬੈਠੇ ਆ, ਵੀਹ ਵੀਹ ਸਾਲ ਦੇ ਆਪਾਂ ਸੰਘਰਸ਼ 'ਚ ਪਏ ਹੋਏ ਆ। ਜਿਹੜਾ ਤਿੰਨ ਚਾਰ ਸਾਲ ਤੋਂ ਲਗਾਤਾਰ ਚੱਲ ਰਿਹਾ ਸੀ ਵੀ ਆਪਾਂ ਸ਼ੈਲੋ ਨੂੰ ਜਿਹੜੀ ਕਣਕ ਆ ਉਹ ਲੈਂਦੀ ਆ ਸਰਕਾਰ, ਨੂੰ ਆਪਾਂ ਬੰਦ ਕਰੀਏ ਤੇ ਸਰਕਾਰੀ ਮੰਡੀਆਂ ਜਿਉਂਦੀਆਂ ਤਿਉਂ ਚਲਾਈਏ। ਸਾਡੇ ਕੋਲੋਂ ਕਮੀ ਆ ਜਿਹੜੀ ਅਸੀਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਸਮਝਾ ਨਹੀਂ ਸਕਦੇ। ਕਣਕ ਦੀ ਫਸਲ ਹੁਣ ਫੇਰ ਆਉਣ ਵਾਲੀ ਆ ਤੇ ਸਰਕਾਰ ਨੇ ਪਹਿਲਾਂ ਸ਼ੈਲੋ ਪਲਾਂਟ ਥੋੜੇ ਲਏ ਸੀ, ਹੁਣ ਬਹੱਤਰ ਹੋਰ ਦੇ ਤੇ ਆਪਾਂ ਨੂੰ ਬਹੱਤਰ ਬਹੱਤਰ ਸ਼ੈਲੋਆਂ ਦੇ ਵਿੱਚ ਕਣਕ ਕਿੰਨੀ ਜਾਊਗੀ, ਪਹਿਲਾਂ ਆਪਾਂ ਨੂੰ ਇਹ ਸਮਝ ਲੈਣਾ ਚਾਹੀਦਾ। ਜਿਹੜੇ ਆਪਾਂ ਇੱਥੇ ਜੁਝਾਰੂ ਲੋਕ ਬੈਠੇ ਆ, ਜਿਨ੍ਹਾਂ ਨੂੰ ਆਪਾਂ ਨੂੰ ਕਰੀਮ ਹੀ ਬੈਠੇ ਆ, ਜਿਨ੍ਹਾਂ ਨੂੰ ਸਾਰਾ ਦਿਮਾਗ ਖੁੱਲ੍ਹਾ, ਜੇ ਮੰਡੀਆਂ ਬਚਾਉਣੀਆਂ ਤਾਂ ਆਪਾਂ ਨੂੰ ਪਿੰਡਾਂ ਪਿੰਡੀ ਸਮਝਾਉਣਾ ਪੈਣਾ ਵੀ ਇਹ ਜਿਹੜੇ ਕਾਰਪੋਰੇਟ ਘਰਾਣੇ, ਇਹਨਾਂ ਨੂੰ ਕਣਕ ਨਹੀਂ ਦੇਣੀ, ਆਪਾਂ ਸਰਕਾਰੀ ਮੰਡੀਆਂ ਦੇ ਵਿੱਚ ਕਣਕ ਵੇਚਣੀ ਹੈ। ਤੇ ਜਿਹੜੀ ਆਪਾਂ ਕਣਕ ਵੇਚੀ ਆ ਪਿਛਲੇ ਸਾਲ, ਉਹ ਬਾਈ ਸੌ ਤੋਂ ਕੁਛ ਰੁਪਈਏ ਸੀ, ਤੇ ਜਿਹੜੀ ਸ਼ੈਲੋ ਵਾਲੇ ਲੈ ਕੇ ਚੱਕ ਕੇ ਤੇ ਹੁਣ ਚਾਲੀ ਰੁਪਈਏ ਹੋ ਗਈ ਆ। ਉਹ ਸਮਝਾਵੋ ਲੋਕਾਂ ਦੇ ਦਿਮਾਗ 'ਚ ਪਾ ਲਓ ਜਾ ਕੇ ਵੀ ਜੇ ਸੈਲੋ ਗੋਦਾਮਾਂ ਵਾਲਿਆਂ ਨੂੰ, ਇਹਨਾਂ ਨੂੰ ਪ੍ਰਾਈਵੇਟ ਮੰਡੀਆਂ ਨੂੰ ਤੁਸੀਂ ਫਸਲ ਵੇਚਣੀ ਆ ਤੇ ਉਹਦਾ ਫਿਰ ਆਹ ਮੁੱਲ ਹੋਊਗਾ, ਸਾਤੋਂ ਵੀਹ ਰੁਪਈਏ ਲੈ ਕੇ ਤੁਹਾਨੂੰ ਚਾਲੀ ਰੁਪਈਏ ਕਣਕ ਦਿੰਦੇ ਆ ਹੁਣ, ਤੇ ਜਦੋਂ ਆਪਾਂ ਤੋਂ ਹੁਣ ਕਣਕ ਲੈਣੀ ਹੈ ਫਿਰ ਤੇਈ ਸੌ ਰੁਪਈਆ। ਇਸੇ ਤਰ੍ਹਾਂ ਹੀ ਮੱਕੀ ਆ, ਛੋਲੇ ਆ, ਜਿਹੜਾ ਵੀ ਕੁਛ ਆਪਣੇ ਕੋਲੇ ਬਣਦਾ, ਉਹ ਜੇ ਤੁਸੀਂ ਪ੍ਰਾਈਵੇਟ ਨੂੰ ਦਿੰਦੇ ਆ ਫਸਲ, ਉਹ 'ਚ ਆਪਾਂ ਘਾਟੇ ਬਣਦਾ। ਹੁਣ ਆਪਾਂ ਮੋਗੇ ਤੋਂ ਚੱਲ ਕੇ ਇੱਥੋਂ ਤਾਈਂ ਆਏ ਆ, ਰਾਹ ਦੇ ਵਿੱਚ ਰਿਲਾਇੰਸ ਦੇ ਪੰਪ ਵੀ ਹੈ, ਜੀਓ ਦੇ ਵੀ ਆ।
ਤੇ ਐਚਪੀ ਦੇ ਵੀ ਆ, ਜਿਹੜੇ ਪੁਰਾਣੇ ਚੱਲਦੇ ਆ ਉਹ ਵੀ ਆ, ਪਰ ਆਪਾਂ ਸੋਹਣੇ ਜਿਹੇ ਵੇਖ ਕੇ ਜੀਓ ਵਾਲੇ ਦੀ ਵੜਦੇ ਆ। ਆਪਾਂ ਦਿਮਾਗ ਨੂੰ ਥੋੜਾ ਜਿਹਾ ਖੋਲੋ, ਕਿਉਂਕਿ ਜੇ ਆਪਾਂ ਇਹਨਾਂ ਨੂੰ ਕਾਰਪੋਰੇਟ ਘਰਾਣਿਆਂ ਨੂੰ ਉਤਸ਼ਾਹ ਦੇਵਾਂਗੇ ਤਾਂ ਫੇਰ ਹੀ ਵਧਣਾ ਇਹਨਾਂ ਨੇ। ਇੱਥੋਂ ਥੋੜਾ ਜਿਹਾ ਗੁਰੇਜ਼ ਕਰੋ, ਨਾਲ ਜਿੱਥੇ ਵੀ ਕੋਈ ਇਹ ਭਾਜਪਾ ਦਾ ਲੀਡਰ ਕੋਈ ਸਿਰ ਚੱਕਦਾ, ਉਹਨੂੰ ਨਾਲ ਦੀ ਨਾਲ ਦਬਾਓ, ਉਹਦੇ ਨਾਲ ਵਿਚਾਰ ਗੋਸ਼ਟੀ ਕਰੋ ਵੀ ਜਿਹੜੇ ਤੁਹਾਡੀ ਸਰਕਾਰ ਆ ਉਹ ਸਾਨੂੰ ਕਿਸਾਨਾਂ ਮਜ਼ਦੂਰਾਂ ਨੂੰ ਮਾਰਨ ਦੀ ਖਾਤਰ ਤੁਰੀ ਵੀ ਆ। ਅਸੀਂ ਕਿਵੇਂ ਜਿਉਣਾ, ਸਾਡੀ ਰੋਟੀ ਦਾ ਕੀ ਬਣੂ, ਸਾਡੇ ਕੱਪੜੇ ਦਾ ਕੀ ਬਣੂ, ਸਾਡੇ ਬੱਚਿਆਂ ਦਾ ਕੀ ਬਣੂ? ਜੇ ਅਸੀਂ ਸਾਰਾ ਕੁਝ ਪ੍ਰਾਈਵੇਟ ਅਦਾਰਿਆਂ ਨੂੰ ਦੇਤਾ, ਸਾਡੇ ਕੋਲੇ ਰਹਿਣਾ ਕੁਛ ਨਹੀਂ ਮਿੱਤਰੋ, ਆਪਾਂ ਨੂੰ ਡੱਬੇ ਚੱਕਣੇ ਪੈਣੇ ਆ। ਜਿਹੜਾ ਆਪਾਂ ਰੌਲਾ ਪਾਉਂਦੇ ਆ ਵੀ ਪ੍ਰਵਾਸੀ ਮਜ਼ਦੂਰ ਆ, ਜਿਵੇਂ ਬਿਹਾਰ ਤੋਂ ਆ ਗਏ, ਯੂਪੀ ਤੋਂ ਆ ਗਏ, ਉਹਨਾਂ ਨੂੰ ਪੰਜਾਬ ਚੋਂ ਕੱਢੋ। ਉਹਦੇ ਵਿੱਚ ਸਰਕਾਰ ਵੀ ਲੱਗੀ ਵੀ ਆ ਵੀ ਉਹਨਾਂ ਨੂੰ ਇੱਥੋਂ ਕੱਢੋ ਤੇ ਇਹਨਾਂ ਨੂੰ ਡੱਬੇ ਚੁਕਾਓ, ਕਿਉਂਕਿ ਜ਼ਮੀਨਾਂ ਸਰਕਾਰ ਖੋਹਣ ਨੂੰ ਤਿਆਰ ਆ, ਸੜਕਾਂ ਤੁਹਾਡੇ ਬਣਾਉਣੀਆਂ, ਫਸਲ ਤੁਹਾਡੇ ਉਗਾਉਣ ਨਹੀਂ ਦੇਣੀ, ਜਿਹੜੀ ਸਮਾਨ ਦੀ ਢੋਆ ਢਵਾਈ ਆ ਦੂਜੇ ਮੁਲਕਾਂ ਤੋਂ ਗਾਂਹ ਦੀ ਗਾਂਹ, ਸੂਬਿਆਂ ਤੋਂ ਗਾਂਹ ਦੀ ਗਾਂਹ ਪਹੁੰਚਾਉਣੀ ਆ, ਉਹ ਤੁਹਾਨੂੰ ਉਜਾੜਨਾ ਪੰਜਾਬ ਨੂੰ। ਸਰਕਾਰ ਨਹੀਂ ਚਾਹੁੰਦੀ, ਅਮਰੀਕਾ ਨਹੀਂ ਚਾਹੁੰਦਾ ਵੀ ਪੰਜਾਬ ਦੇ ਵਿੱਚ ਪੰਜਾਬੀ ਵਸਣ। ਜਿਹੜੀ ਵਾਰ-ਵਾਰ ਗੱਲ ਆਉਂਦੀ ਆ ਵੀ ਮੁੰਡੇ ਬੱਚੇ ਆਪਣੇ ਵਿਦੇਸ਼ਾਂ ਨੂੰ ਜਾਂਦੇ ਆ, ਉਹ ਗੌਰਮੈਂਟਾਂ ਦੀ ਆਪਦੀ ਸਿਆਸਤ ਆ। ਅਮਰੀਕਾ ਨੂੰ ਵੀਹ ਸਾਲ ਹੋ ਗਏ ਲੱਗੇ ਨੂੰ ਵੀ ਮੈਨੂੰ ਪੰਜਾਬ ਦੀ ਧਰਤੀ ਮਿਲੇ ਤੇ ਮੈਂ ਆਲ ਵਰਲਡ ਦੇ ਉੱਤੇ ਰਾਜ ਕਰਾਂ। ਜਿਹੜੇ ਮੋਦੀ ਮਾਦੀ ਜਾਂ ਤੁਸੀਂ ਕਹੋ ਹਰਿਆਣੇ ਵਾਲਾ ਜਿੱਤ ਗਿਆ ਭਾਜਪਾ ਦਾ, ਇਹ ਐਵੇਂ ਨਹੀਂ ਜਿੱਤੇ ਭਰਾਵੋ, ਇਹ ਵੱਡੀਆਂ ਤਾਕਤਾਂ ਨੇ ਜਿਤਾਏ ਆ। ਉਹਨਾਂ ਨੇ ਇਸ ਚੀਜ਼ ਨੂੰ ਨੱਪਣਾ ਚਾਰੇ ਪਾਸਿਓਂ ਭਾਜਪਾ ਦੀ ਸਰਕਾਰ ਬਣਾ ਕੇ ਵੀ ਜੇ ਪੰਜਾਬ ਵੀ ਦਬਦਾ, ਪੰਜਾਬ ਦੇ ਜਿੰਨਾ ਚਿਰ ਮਰਜ਼ੀ ਅਸੀਂ ਪਹਿਲਾਂ ਰਾਜ ਕਰ ਸਕਦੇ ਹਾਂ, ਪੰਜਾਬ ਨੂੰ ਖਤਮ ਕਰ ਦਿਆਂਗੇ, ਜਿਹੜੇ ਇੱਥੋਂ ਦੇ ਮੁੰਡੇ ਕੁੜੀਆਂ ਪੜ੍ਹੇ ਲਿਖੇ ਚੱਕ ਕੇ ਬਾਹਰ ਲੈ ਜਾਵਾਂਗੇ। ਪਰ ਨਹੀਂ, ਸੋਚੋ, ਦਿਮਾਗ ਲਾਓ, ਕਿਉਂਕਿ ਜੇ ਦਿਮਾਗ ਲਾਓਗੇ ਤਾਂ ਫੇਰ ਹੀ ਇਹ ਚੱਲਣਾ। ਜਿਹੜੀ ਗੱਲ ਇੱਕ ਮੈਂ ਪਿਛਲੇ ਵੀ ਸਟੇਜ ਤੇ ਬੋਲਣਾ ਚਾਹੁੰਦਾ ਸੀ, ਮੈਨੂੰ ਸਮਾਂ ਉੱਤੇ ਨਹੀਂ ਮਿਲਿਆ। ਸਮਾਰਟ ਮੀਟਰਾਂ ਦੀ ਗੱਲ ਕਰਦੇ ਹਾਂ ਆਪਾਂ। ਸ਼ਾਇਦ ਮੋਗੇ ਵਾਲਿਆਂ ਨੂੰ ਪਤਾ ਹੋਊ ਵੀ ਮੋਗੇ ਦੇ ਜ਼ਿਲ੍ਹੇ ਦੇ ਵਿੱਚ ਪੈਂਤੀ ਚਾਲੀ ਪਿੰਡ ਇਹੋ ਜਿਹੇ ਜਿਨ੍ਹਾਂ ਦੇ ਹਜੇ ਮੀਟਰ ਘਰਾਂ ਚੋਂ ਨਹੀਂ ਬਾਹਰ ਨਿਕਲਣ ਦਿੱਤੇ, ਤੇ ਸਮਾਰਟ ਮੀਟਰ ਜਿਹੜੇ ਉਹ ਤਾਂ ਵੱਖਰੀ ਗੱਲ ਆ। ਏਕਾ ਬਣਾਓ, ਏਕੇ ਦੇ ਜ਼ੋਰ ਨਾਲ ਜੇ ਤੁਸੀਂ ਉਹ ਸੱਚਮੁੱਚ ਲਾਗੂ ਕਰੋਗੇ ਵੀ ਅਸੀਂ ਉਹ ਲੱਗਣ ਹੀ ਨਹੀਂ ਦੇਣੇ, ਤਾਂ ਕੋਈ ਐਡੀ ਤਾਕਤ ਨਹੀਂ ਜਿਹੜੀ ਪਿੰਡ ਦੇ ਮੂਹਰੇ ਆ ਕੇ ਕਹਿ ਦੂਗੀ ਅਸੀਂ ਸਮਾਰਟ ਮੀਟਰ ਲਾਉਣੇ ਆ। ਹਜੇ ਆਪਣਾ ਮਨ ਹੀ ਨਹੀਂ ਬਣਿਆ। ਆਪਾਂ ਸੋਚ ਲੈਂਦੇ ਯਾਰ ਜੈਲੇ ਕੀ ਲੱਗਿਆ, ਆਪਣੇ ਕਿਹੜਾ ਲੱਗਿਆ, ਜਾਂ ਫੱਤੂ ਕੇ ਨੇ ਲਵਾਇਆ, ਆਪਾਂ ਨੂੰ ਕੀ ਆ। ਇਹ ਆਪਾਂ ਨੂੰ ਸੋਚਣੀ ਪੈਣੀ ਹੈ, ਜਦੋਂ ਵੀ ਕਿਸੇ ਤੇ ਲੱਗਦਾ ਆਪ ਨੂੰ ਉੱਠ ਕੇ ਜਾਣਾ ਪੈਣਾ ਵੀ ਭਰਾਵੋ ਇਹਨੂੰ ਨਹੀਂ ਲੱਗਣ ਦੇਣਾ ਤੇ ਪੱਟੋ, ਫੇਰ ਆਪਾਂ ਕਾਮਯਾਬ ਹੋਵਾਂਗੇ। ਜੇ ਆਪਾਂ ਆਈਂ ਕਹੀਏ ਵੀ ਇੱਕ ਦੂਜੇ ਦੇ ਮੋਢੇ ਤੇ ਰੱਖ ਕੇ ਜਾਂ ਜਿੰਨੀਆਂ ਵੀ ਇਹ ਪਾਲਿਸੀਆਂ ਨੀਤੀਆਂ ਸਾਨੂੰ ਜਥੇਬੰਦੀ ਦਿੰਦੀ ਆ, ਇਹਨੂੰ ਅਸੀਂ ਗੌਰ ਕਰਦੇ ਆ। ਇੱਕ ਮੈਂ ਗੱਲ ਹੋਰ ਥੋੜੀ ਸਾਂਝੀ ਕਰਨਾ। ਪਿੱਛੇ ਵਾ ਝੋਨਾ ਵੇਚਿਆ, ਜਥੇਬੰਦੀਆਂ ਦਾ ਐਲਾਨ ਸੀ ਵੀ ਕਿਸੇ ਨੂੰ ਦਾਣਾ ਨਹੀਂ ਦੇਣਾ, ਤੇ ਆਪਣੇ ਅੰਦਰ ਝਾਤੀ ਮਾਰ ਕੇ ਵੇਖੋ ਕਿੰਨੀਆਂ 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 ਬੋਰੀਆਂ ਦਿੱਤੀਆਂ। ਕੋਈ ਆਂਦਾ ਕਹਿੰਦਾ ਯਾਰ ਛੇਤੀ ਫਾਹਾ ਵੱਢਿਆ ਜਾਵੇ, ਐਂ ਕਹਿੰਦੇ ਵੇਚਣ ਨਹੀਂ ਜਾਂਦੇ, ਫਾਹਾ ਵੱਢਣ ਜਾਂਦੇ ਆ। ਜੇ ਤੁਸੀਂ ਸੱਚਮੁੱਚ ਜਥੇਬੰਦੀ ਨਾਲ ਰਲ ਕੇ ਚੱਲੋਗੇ, ਅੜੋਗੇ, ਖੜੋਗੇ, ਤੇ ਪ੍ਰਸ਼ਾਸਨ ਦਾ ਕੀ ਤੁਹਾਡੇ ਅੱਗੇ ਪਿੱਛੇ ਭੱਜਿਆ ਫਿਰੂਗਾ। ਪਰ ਆਪਾਂ ਹਜੇ ਅੰਦਰੋਂ ਨਹੀਂ ਕਾਇਮ ਵੀ ਅਸੀਂ ਯਾਰ ਲੋਕਾਂ ਦੀ ਖਾਤਰ, ਆਪਦੇ ਬੱਚਿਆਂ ਦੀ ਖਾਤਰ, ਆਪਦੀ ਖਾਤਰ ਲੜਨਾ। ਉਹ ਤਿਆਰੀਆਂ ਬਣਾਓ ਤਾਂ ਫੇਰ ਇਹ ਹੱਲ ਹੋਣੇ, ਨਹੀਂ ਹੋਣੇ ਨਹੀਂ, ਜਿੰਨੀਆਂ ਮਰਜ਼ੀ ਗੱਲਾਂ ਕਰੀ ਚੱਲਿਓ।